ਪਾਕਿਸਤਾਨ ਬੇਸਡ ਜਿਹੜੇ ਸਮਗਲਰ ਨੇ, ਸਪੈਸ਼ਲੀ ਰਾਣਾ ਨਾਮ ਦਾ ਜਿਹੜਾ ਸਮਗਲਰ ਹੈ, ਉਹਦੇ ਨਾਲ ਇਨ ਟੱਚ ਸੀਗਾ। ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ ਛੇ ਕਿਲੋ ਇੱਕ ਸੌ ਛੇ ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛਗਿੱਛ ਹੈ, ਉਹਦੇ ਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ। ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਡਿਪੋਰਟ ਹੋਇਆ, ਆ ਕੇ ਇਹਨੇ ਅ, ਸਭ ਤੋਂ ਵੱਧ ਇਸ ਕੰਮ ਦੇ ਉੱਤੇ ਅ, ਜ਼ੋਰ ਦਿੱਤਾ ਹੈ। ਇਹ 'ਚ ਛੇ ਕਿਲੋ ਇੱਕ ਸੌ ਛੇ ਗ੍ਰਾਮ ਹੀਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ 'ਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ। ਤਿੰਨ ਇਹਨਾਂ 'ਚ ਮੇਜਰ ਹੈ, ਇੱਕ ਜੁਵੀਨਾਈਲ ਹੈ। ਇਹਦੇ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਨੇ, ਸਪੈਸ਼ਲੀ ਰਾਣਾ ਨਾਮ ਦਾ ਜਿਹੜਾ ਸਮਗਲਰ ਹੈ, ਉਹਦੇ ਨਾਲ ਇਨ ਟੱਚ ਸੀਗਾ ਜਿਹੜਾ ਮੇਨ ਦੋਸ਼ੀ ਹੈ ਸਰਬਜੀਤ ਏਲੀਅਸ ਜੋਬਨ, ਜੋ ਕਿ ਧਨੋਆ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ। ਪਹਿਲਾਂ ਵੀ ਇੱਥੇ ਪਰਚਾ ਦਰਜ ਹੈ, ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ। ਕਨਸਾਈਨਮੈਂਟਸ ਦੀ ਪੁੱਛਗਿੱਛ ਇਹ ਆਈ ਹੈ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਆ ਦੀਆਂ ਪਾ ਕੇ ਵੈਪਨ ਵੀ ਮੰਗਾਏ ਹੈ ਤੇ ਨਾਲ ਹੀਰੋਇਨ ਵੀ ਮੰਗਾਈ ਹੈ। ਸੋ ਉਹਦੇ ਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੁਵੀਨਾਈਲ ਵੀ ਸੀ, ਉਹਦੀ ਵੀ ਅਰੈਸਟ ਹੋਈ ਹੈ। ਇਸ ਤੋਂ ਇਲਾਵਾ ਧਰਮ ਸਿੰਘ ਏਲੀਅਸ ਹੈਪੀ, ਇਹ ਸਾਰੇ ਅਜਨਾਲਾ ਏਰੀਏ ਦੇ ਰਹਿਣ ਵਾਲੇ ਦੋਨੇ, ਕੁਲਵੀਰ ਏਲੀਅਸ ਗੁਰਦੀਪ ਏਲੀਅਸ ਥਾਮਸ, ਇਹ ਵੀ ਅਜਨਾਲਾ ਸੈਕਟਰ ਦਾ ਰਹਿਣ ਵਾਲੇ ਆ। ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ ਛੇ ਕਿਲੋ ਇੱਕ ਸੌ ਛੇ ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛਗਿੱਛ ਹੈ, ਉਹਦੇ ਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ, ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ। ਇੱਕ ਗੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਡਿਪੋਰਟ ਹੋਇਆ, ਆ ਕੇ ਇਹਨੇ ਅ, ਸਭ ਤੋਂ ਵੱਧ ਇਸ ਕੰਮ ਦੇ ਉੱਤੇ ਅ, ਜ਼ੋਰ ਦਿੱਤਾ ਹੈ। ਔਰ ਇੱਕੋ ਵਾਰ ਫੜਿਆ ਗਿਆ ਹੀਰੋਇਨ ਦੇ ਕੇਸ 'ਚ, ਉਹ 'ਚ ਜ਼ਮਾਨਤ ਤੇ ਆ ਗਿਆ, ਉਹ ਸਮਾਲ ਕੁਆਂਟੀਟੀ ਸੀਗੀ। ਜਿਹੜਾ।